ਹਾਂਜੀ ਦੋਸਤੋ, ਆ ਪਿੱਛੇ ਤੁਸੀਂ ਇੱਕ ਨੌਜਵਾਨ ਲੜਕੀ ਨੂੰ ਦੇਖ ਰਹੇ ਹੋ। ਇਸ ਲੜਕੀ ਦੇ ਨਾਲ ਅੱਜ ਬਹੁਤ ਹੀ ਮਾੜਾ ਵਾਪਰਿਆ ਕੁਝ। ਮੈਂ ਇਸ ਲੜਕੀ ਦੀ ਵੀਡੀਓ ਦੇਖਦਾ ਪਿਆ ਸੀਗਾ ਤੇ ਮੈਂ ਕਿੰਨੀ ਵਾਰ ਬਾਰ-ਬਾਰ ਉਸ ਵੀਡੀਓ ਨੂੰ ਦੇਖਿਆ। ਉਸ ਵੀਡੀਓ ਦੇ ਵਿੱਚ ਨਾ ਇਸ ਕੁੜੀ ਨੇ ਇੱਕ ਲਾਈਨ ਇਦਾਂ ਦੀ ਬੋਲੀ ਆ ਜਿਹੜੀ ਕਿ ਮੇਰਾ ਹਿਰਦਾ ਝੰਜੋੜ ਕੇ ਰੱਖ ਗਈ ਹੈ। ਮੈਂ ਇਸ ਵੀਡੀਓ ਨੂੰ ਆਪਣੇ ਫੇਸਬੁੱਕ ਪੇਜ ਦੇ ਉੱਪਰ ਵੀ ਸ਼ੇਅਰ ਕੀਤਾ ਹੈਗਾ ਔਰ ਕੁਝ ਗੱਲਾਂ ਮੇਰੇ ਜ਼ਿਹਨ ਦੇ ਵਿੱਚ ਚੱਲਦੀਆਂ ਪਈਆਂ, ਕਰਨ ਵਾਸਤੇ ਮੈਂ ਆਪ ਜੀ ਦੇ ਰੂਬਰੂ ਹੋ ਗਿਆ। ਮੇਰੇ ਕੋਲੋਂ ਰਿਹਾ ਨਹੀਂ ਜਾ ਰਿਹਾ। ਦਰਅਸਲ ਮੈਂ ਖਬਰਾਂ ਘੱਟ ਕਰਦਾ ਹੈਗਾ, ਆਸੇ-ਪਾਸੇ accident ਹੁੰਦੇ ਆ ਜਾਂ ਹੋਰ ਬਹੁਤ ਸਾਰੀਆਂ ਵਾਰਦਾਤਾਂ ਹੋ ਜਾਂਦੀਆਂ ਨੇ, ਚੋਰੀ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਮੈਂ ਘੱਟ ਕਰਦਾ ਹੈਗਾ ਇੱਦਾਂ ਦੀਆਂ ਖਬਰਾਂ। ਪਰ ਹੁਣ ਵੀ ਮੈਂ ਖਬਰ ਤੁਹਾਨੂੰ ਮੈਂ ਸਿਰਫ ਸੁਣਾਊਂਗਾ ਔਰ ਜਿਹੜੇ ਮੇਰੇ ਆਪਣੇ ਮਨ ਦੇ ਕੁਝ ਜਜ਼ਬਾਤ ਵਾ ਨਾ, ਉਹ ਸਾਂਝੇ ਕਰਨ ਲਈ ਦਰਸ਼ਕੋ ਮੈਂ ਤੁਹਾਡੇ ਰੂਬਰੂ ਹੋਇਆ। ਮੈਂ ਵੀਡੀਓ ਦੇਖੀ ਬੜੀ ਵਾਰ, ਮੈਨੂੰ ਬਹੁਤ ਜ਼ਿਆਦਾ ਰੋਣ ਆਇਆ। ਦਰਅਸਲ ਸਾਡੇ ਨਾਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ ਮਾਲਪੁਰ ਕਸਬਾ ਹੈਗਾ, ਉਹ ਮਾਲਪੁਰ ਕਸਬੇ ਦੇ ਵਿੱਚ ਪੈਂਦਾ ਇੱਕ ਪਿੰਡ mehmdowal. ਉਸ ਪਿੰਡ ਦੇ ਵਿੱਚੋਂ ਇਹ ਲੜਕੀ ਆਪਣੀ ਸਕੂਟਰੀ ਦੇ ਉੱਪਰ ਸਵਾਰ ਹੋ ਕੇ, ਇਹਦਾ ਨਾਮ ਲਖਵਿੰਦਰ ਕੌਰ ਹੈ ਔਰ 26 ਕੁ ਵਰ੍ਹਿਆਂ ਦੀ ਉਮਰ ਹੈ ਇਸ ਨੌਜਵਾਨ ਕੁੜੀ ਦੀ। ਸਕੂਟਰੀ ਦੇ ਉੱਪਰ ਸਵਾਰ ਹੋ ਕੇ ਮਾਲਪੁਰ ਨੂੰ ਜਾਂਦੀ ਹੈ ਤੇ ਮਾਲਪੁਰ ਦਾ ਇੱਕ ਮੇਨ ਚੌਂਕ ਹੈਗਾ, ਉਸ ਚੌਂਕ ਦੇ ਵਿੱਚ ਪਹੁੰਚਦੀ ਆ ਤਾਂ ਉੱਥੇ ਇੱਕ ਟਰੱਕ ਇਹਨੂੰ ਪਿੱਛੋਂ ਟੱਕਰ ਮਾਰਦਾ ਔਰ ਇਹਦੀ ਸਕੂਟਰੀ ਡਿੱਗ ਪੈਂਦੀ ਹੈ ਤੇ ਟਰੱਕ ਦੇ ਟਾਇਰ ਇਹਦੀਆਂ ਦੋਨਾਂ ਲੱਤਾਂ ਦੇ ਉੱਪਰ ਦੀ ਲੰਘ ਜਾਂਦੇ ਆ ਜੀ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖ ਲਓ ਕਿ ਬਜ਼ਰੀ ਦੇ ਨਾਲ ਭਰਿਆ ਹੋਇਆ ਓਵਰਲੋਡ ਐਨ ਪੂਰਾ ਟਰੱਕ ਵਾ ਔਰ ਲੱਤਾਂ ਦੇ ਉੱਪਰ ਦੀ ਲੰਘ ਗਿਆ ਤੇ ਕੁੜੀ ਦੀਆਂ ਦੋਨੋਂ ਹੀ ਲੱਤਾਂ ਟੁੱਟ ਗਈਆਂ। ਔਰ ਉੱਥੇ ਮੌਕੇ ਤੇ ਲੋਕ ਇਕੱਠੇ ਹੋ ਗਏ, ਉਹਨਾਂ ਨੇ ਇਕੱਠਿਆਂ ਹੋ ਕੇ ਕੁੜੀ ਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਪਏ ਆ, ਕੁੜੀ ਦੇ ਗਲੋਂ ਪਾਣੀ ਨਹੀਂ ਉਤਰ ਰਿਹਾ। ਬਾਅਦ ਵਿੱਚ ਉਸ ਕੁੜੀ ਨੇ ਪਾਣੀ ਦਾ ਘੁੱਟ ਇੱਕ ਪੀ ਵੀ ਲਿਆ। ਜਦੋਂ ਮੈਂ ਵੀਡੀਓ ਦੇਖਦਾ ਪਿਆ ਸੀਗਾ ਤੇ ਉਸ ਵੀਡੀਓ ਦੇ ਵਿੱਚ ਕੁੜੀ ਉੱਚੀ ਉੱਚੀ ਬੋਲਦੀ ਹੈ, ਉਹ ਕਹਿੰਦੀ ਕਿ ਮੇਰੇ ਪੈਰ ਹੈ ਨਹੀਂ, ਮੇਰੀਆਂ ਲੱਤਾਂ ਟੁੱਟ ਗਈਆਂ। ਇੱਕ ਲਾਈਨ ਉਹਨੇ ਇਦਾਂ ਦੀ ਬੋਲੀ ਹੈ ਜਿਹੜੀ ਲਾਈਨ ਮੇਰਾ ਹਿਰਦਾ ਝੰਜੋੜ ਕੇ ਰੱਖ ਗਈ ਜੀ। ਉਹ ਕੁੜੀ ਕਹਿੰਦੀ ਹੈ, ਮੇਰੀ ਮਾਂ ਨੂੰ ਨਾ ਦੱਸਿਓ, ਮੇਰੀ ਮਾਂ ਨੇ ਮਰ ਜਾਣਾ। ਜਦੋਂ ਮੈਂ ਉਸ ਕੁੜੀ ਦੇ ਮੂੰਹ ਚੋਂ ਆਹ ਲਾਈਨ ਸੁਣੀ ਨਾ, ਮੇਰੀ ਮਾਂ ਨੂੰ ਨਾ ਦੱਸਿਓ, ਮੇਰੀ ਮਾਂ ਨੇ ਮਰ ਜਾਣਾ, ਮੈਨੂੰ ਲੱਗਦਾ ਕਿ ਆਪਾਂ ਜਿੰਨੇ ਵੀ ਇਨਸਾਨ ਹੈਗੇ ਆ, ਆਪਾਂ ਸਾਰੇ ਜਜ਼ਬਾਤੀ ਹਾਂ। ਉਸ ਨੌਜਵਾਨ ਧੀ ਨੇ ਜਿਹੜਾ ਇਹ ਲਫ਼ਜ਼ ਬੋਲਿਆ ਹੈਗਾ, ਆਪਾਂ ਸਾਰੇ ਜਣੇ ਦੇਖਦੇ ਆ ਸਾਡੇ ਆਸੇ-ਪਾਸੇ ਜੋ ਜੋ ਹਾਲਾਤ ਹੈਗੇ ਆ। ਇੱਕ ਨਾ ਕਹਾਵਤ ਬੋਲੀ ਜਾਂਦੀ ਆ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਔਰ ਅੱਜ ਇਸ ਧੀ ਨੇ ਜਿਹੜੀ ਇਹ ਲਾਈਨ ਬੋਲੀ ਆ ਨਾ ਕਿ ਮੇਰੀ ਮਾਂ ਨੂੰ ਨਾ ਦੱਸਿਓ ਵੀ ਮੇਰੇ ਨਾਲ ਕੀ ਵਾਪਰ ਗਿਆ, ਮੇਰੀਆਂ ਲੱਤਾਂ ਦੋਨੇ ਟੁੱਟ ਗਈਆਂ, ਉਹਨੂੰ ਨਾ ਦੱਸਿਓ, ਉਹਨੇ ਮਰ ਜਾਣਾ। ਕਿੰਨਾ ਜ਼ਿਆਦਾ ਫਿਕਰ ਹੈ ਉਸ ਕੁੜੀ ਨੂੰ ਐਦਾਂ ਦੇ ਹਾਲਾਤਾਂ ਵਿੱਚ ਵੀ। ਹੁਣ ਘਰੋਂ ਪਤਾ ਨਹੀਂ ਕਿਹੜੇ ਕੰਮ ਆਈ ਹੋਊਗੀ, ਉਹਨੇ ਜੈਕਟ ਪਹਿਨੀ ਹੋਈ ਆ, ਮਾਂ ਨੇ ਵੀ ਤਿਆਰ ਕਰਕੇ ਭੇਜਿਆ ਹੋਊਗਾ, ਬਾਪੂ ਨੂੰ ਵੀ ਫਿਕਰ ਹੁੰਦਾ ਕਿ ਮੇਰੀ ਧੀ ਘਰੋਂ ਬਾਹਰ ਚੱਲੀ ਆ, ਸਰਦੀਆਂ ਦੇ ਦਿਨ ਵਾ, ਠੰਡ ਬਹੁਤ ਜ਼ਿਆਦਾ ਆ, ਉਹਨੇ ਜੈਕਟ ਪਹਿਨੀ ਹੋਈ ਆ ਔਰ ਗਲੇ ਦੇ ਦੁਆਲੇ ਮਫਰਲ ਵੀ ਮਾਂ ਨੇ ਕਿਹਾ ਹੋਊਗਾ ਕਿ ਲਪੇਟ ਕੇ ਜਾਈਂ ਕੁੜੀਏ ਧੀਏ, ਔਰ ਸਿਰ ਵੀ ਆਪਣਾ ਚੰਗੀ ਤਰ੍ਹਾਂ ਲਪੇਟ ਲਈਂ, ਮੂੰਹ ਸਿਰ ਚੰਗੀ ਤਰ੍ਹਾਂ, ਠੰਡ ਬਹੁਤ ਜ਼ਿਆਦਾ ਹੈਗੀ ਆ। ਕੁੜੀ ਘਰੋਂ ਨਿਕਲ ਕੇ ਆਈ, ਸੋਚਿਆ ਨਹੀਂ ਹੋਣਾ ਵੀ ਮੇਰੇ ਨਾਲ ਆਹ ਕੁਝ ਵਾਪਰ ਜਾਣਾ। ਉਸ ਤੋਂ ਬਾਅਦ ਉਹਨੂੰ ਜਿਹੜਾ ਉੱਥੇ ਲੋਕਲ ਹਸਪੀਟਲ ਹੈਗਾ ਮਾਲਪੁਰ, ਉੱਥੇ ਲਿਜਾਇਆ ਗਿਆ।
ਉੱਥੋਂ ਡਾਕਟਰਾਂ ਨੇ ਮੁੱਢਲਾ ਟਰੀਟਮੈਂਟ ਕੀਤਾ ਔਰ ਉਸ ਤੋਂ ਬਾਅਦ ਫਿਰ ਉਹਨੂੰ pgi ਰੈਫਰ ਕਰ ਦਿੱਤਾ ਗਿਆ ਹੈਗਾ। ਡਾਕਟਰ ਦੱਸ ਰਹੇ ਸੀਗੇ ਉੱਥੋਂ ਦੇ, ਉਹ ਕਹਿੰਦੇ ਕਿ ਲੱਤਾਂ ਦੀ ਜੋ ਹਾਲਾਤ ਹੈਗੇ ਆ ਵੀ ਦੋਨਾਂ ਲੱਤਾਂ ਦੀਆਂ ਹੱਡੀਆਂ ਜਗ੍ਹਾ ਜਗ੍ਹਾ ਤੋਂ ਮਤਲਬ ਚੂਰ ਹੋ ਚੁੱਕੀਆਂ ਨੇ, ਟੁੱਟ ਚੁੱਕੀਆਂ ਨੇ ਔਰ ਜਿਹੜਾ ਮਾਸ ਹੈਗਾ ਲੱਤਾਂ ਦਾ ਵੀ ਬਹੁਤ ਹੀ ਜ਼ਿਆਦਾ ਬੁਰੇ। ਆਪਾਂ ਅੰਦਾਜ਼ਾ ਜਿਹਾ ਲਾ ਸਕਦੇ ਹਾਂ ਕਿ ਟਰੱਕ ਜਿਹੜਾ ਕਿ ਪੂਰੀ ਤਰ੍ਹਾਂ ਬਜਰੀ ਦੇ ਨਾਲ ਭਰਿਆ ਹੋਇਆ, ਜਦੋਂ ਟਰੱਕ ਦੇ ਟਾਇਰ ਦੋਨਾਂ ਲੱਤਾਂ ਦੇ ਉੱਪਰ ਦੀ ਲੰਘ ਜਾਣਗੇ ਤਾਂ ਕਿੱਦਾਂ ਦੇ ਹਾਲਾਤ ਬਣਨਗੇ। ਕਿੰਨੀ ਸੁਨੱਖੀ ਕੁੜੀ ਹੈ, ਤੁਸੀਂ ਸੋਚ ਕੇ ਦੇਖੋ ਕਿਵੇਂ ਉਹਦੀ ਅਗਲੀ ਜ਼ਿੰਦਗੀ ਬੀਤੂਗੀ। ਔਰ ਉਸ ਤੋਂ ਵੀ ਜ਼ਿਆਦਾ ਮੈਂ ਤੇ ਇਹ ਸੋਚ ਸੋਚ ਕੇ, ਸੋਚ ਸੋਚ ਕੇ ਕਮਲਾ ਜਿਹਾ ਹੋਈ ਜਾਂਦਾ ਵੀ ਜਦੋਂ ਉਹਨੇ ਆਹ ਲਾਈਨ ਬੋਲੀ ਆ ਇਦਾਂ ਦੇ ਹਾਲਾਤਾਂ ਵਿੱਚ ਵੀ, ਨਹੀਂ ਤਾਂ ਧੀਆਂ ਜਾਂ ਪੁੱਤ ਕੋਈ ਵੀ ਹੋਵੇ, ਬੰਦਾ ਆਪਣੇ ਘਰਦਿਆਂ ਨੂੰ ਆਵਾਜ਼ਾਂ ਮਾਰਦਾ ਕਿ ਫਟਾਫਟ ਮੇਰੇ ਘਰਦਿਆਂ ਨੂੰ ਤੁਸੀਂ ਸੱਦ ਲਓ ਇੱਥੇ, ਮੈਂ ਬੜੀ ਮੁਸੀਬਤ ਵਿੱਚ ਆ। ਪਰ ਇਹ ਕੁੜੀ ਕਹਿਣ ਡਈ ਆ, ਕਹਿੰਦੀ ਮੇਰੀ ਮਾਂ ਨੂੰ ਨਾ ਦੱਸਿਓ, ਉਹਨੇ ਮਰ ਜਾਣਾ। ਹੁਣ ਜਿਹਨੂੰ ਐਦਾਂ ਦੇ ਹਾਲਾਤਾਂ ਵਿੱਚ ਆਪਣੀ ਮਾਂ ਦੀ ਇੰਨੀ ਜ਼ਿਆਦਾ ਫਿਕਰ ਹੈ, ਹੁਣ ਜਦੋਂ ਜੇ ਉਹਦੀਆਂ ਦੋਨੇ ਲੱਤਾਂ ਨਾ ਰਹੀਆਂ, ਜੇ ਉਹ ਚੱਲਣ ਦੇ ਸਮਰੱਥ ਨਾ ਹੀ ਰਹੀ, ਤਾਂ ਉਸ ਤੋਂ ਬਾਅਦ ਤੁਸੀਂ ਸੋਚ ਕੇ ਦੇਖੋ ਕਿ ਮੰਜੇ ਤੇ ਲੰਮੀ ਪਈ ਨੂੰ ਜਾਂ ਜਿਸ ਤਰੀਕੇ ਦੇ ਨਾਲ ਵੀ ਵੀਲ ਚੇਅਰ ਦੇ ਉੱਪਰ ਹੋਊਗੀ ਉਹ, ਤਾਂ ਉਹਨੂੰ ਆਪਣੀ ਮਾਂ ਦੇ ਨਾਲ ਉਹਨੂੰ ਕਿੰਨਾ ਜ਼ਿਆਦਾ ਫੀਲ ਹੋਊਗਾ। ਤੁਸੀਂ ਦੇਖੋ ਆਸੇ-ਪਾਸੇ ਨਿਗਾਹ ਮਾਰ ਕੇ ਕਿੰਨੀਆਂ ਕੁੜੀਆਂ ਹੈਗੀਆਂ ਨੇ ਆਪਣੇ ਘਰਾਂ ਚੋਂ ਨਿਕਲ ਕੇ, ਆਪਣੇ ਪਿੰਡਾਂ ਚੋਂ ਨਿਕਲ ਕੇ ਅਲੱਗ-ਅਲੱਗ ਥਾਵਾਂ ਤੇ, ਦੁਕਾਨਾਂ ਤੇ, ਫੈਕਟਰੀਆਂ ਦੇ ਵਿੱਚ ਕੰਮਕਾਰ ਕਰਨ ਵਾਸਤੇ ਜਾਂਦੀਆਂ ਨੇ, ਆਪਣੇ ਮਾਂ ਅਤੇ ਬਾਪ ਦਾ ਬੋਝ ਹਲਕਾ ਕਰਦੀਆਂ ਨੇ। ਤੁਹਾਨੂੰ ਬਹੁਤ ਸਾਰੀਆਂ ਧੀਆਂ ਇੱਥੇ ਇੱਦਾਂ ਦੀਆਂ ਮਿਲਣਗੀਆਂ, ਤੁਹਾਨੂੰ ਕੁੜੀਆਂ ਬਹੁਤ ਸਾਰੀਆਂ ਮਿਲਣਗੀਆਂ ਜਿਹੜੀਆਂ ਆਪ ਕਿਰਤ ਵਿਰਤ ਕਰਦੀਆਂ ਨੇ ਔਰ ਨਾਲ ਉਹਨਾਂ ਨੂੰ ਇਹ ਹੁੰਦਾ ਹੈਗਾ ਕਿ ਸਾਡੇ ਘਰਾਂ ਦੇ ਵਿੱਚ ਸਾਡੇ ਕੋਈ ਛੋਟੇ ਭਰਾ ਆ ਭਈ ਉਹ ਹੋਰ ਤਰੱਕੀ ਕਰ ਜਾਣ, ਉਹ ਹੋਰ ਪੜ੍ਹਾਈ ਕਰ ਲੈਣ, ਇੱਥੋਂ ਤੱਕ ਸੋਚਦੀਆਂ ਨੇ ਤੁਹਾਨੂੰ ਧੀਆਂ। ਤੁਹਾਨੂੰ ਇੱਥੇ ਉਹ ਧੀਆਂ ਵੀ ਮਿਲਣਗੀਆਂ, ਤੁਹਾਨੂੰ ਇੱਥੇ ਉਹ ਭੈਣਾਂ ਮਿਲਣਗੀਆਂ ਜਿਨ੍ਹਾਂ ਦੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਹੈ, ਪਰ ਬਾਵਜੂਦ ਇਹਦੇ ਕਿਸੇ ਨੇ ਆਪਣੇ ਪਿਓ ਦੇ ਕਰਕੇ, ਕਿਸੇ ਨੇ ਆਪਦੀ ਮਾਂ ਦੇ ਕਰਕੇ ਵਿਆਹ ਨਹੀਂ ਕਰਵਾਇਆ, ਕਿਉਂਕਿ ਘਰ ਦੇ ਵਿੱਚ ਉਹਨਾਂ ਦੀ ਕੇਅਰ ਕਰਨ ਵਾਲਾ ਕੋਈ ਨਹੀਂ ਹੈਗਾ। ਇੱਥੋਂ ਤੱਕ ਹਾਲਾਤ ਹੈਗੇ ਆ। ਮੈਂ ਨਾ ਕਈ ਵਾਰ ਆਪਣੇ ਆਸੇ-ਪਾਸੇ ਜਦੋਂ ਨਿਗਾਹ ਮਾਰ ਕੇ ਦੇਖਦਾ, ਤੁਸੀਂ ਵੀ ਜ਼ਰੂਰ ਦੇਖਦੇ ਹੋਵੋਗੇ, ਸਾਨੂੰ ਕਈ ਵਾਰ ਆਪਣੇ ਆਸੇ-ਪਾਸੇ ਵੇਖ ਕੇ ਇਹ ਲੱਗਦਾ ਹੈਗਾ, ਕਈ ਵਾਰ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਕੁੜੀਆਂ ਰੀਲਾਂ ਬਣਾਈ ਜਾਂਦੀਆਂ ਨੇ। ਮੈਂ ਵੀ ਇੱਥੇ ਬੈਠ ਕੇ ਬੜਾ ਪਿੱਟਦਾ ਕਈ ਵਾਰ ਪਿਆ, ਦੇਖੋ ਸਾਡੇ ਸਮਾਜ ਦੇ ਹਾਲਾਤ ਕਿਹੋ ਜਿਹੇ ਹੋ ਗਏ ਆ, ਆਹ ਕੁੜੀਆਂ ਕਿੱਧਰਲੇ ਪਾਸੇ ਨੂੰ ਤੁਰ ਪਈਆਂ ਨੇ। ਇਕੱਲਾ ਆਹੀ ਇੱਕ ਪੱਖ ਨਹੀਂ ਹੈਗਾ, ਦੂਜਾ ਪੱਖ ਵੀ ਹੈਗਾ। ਮੈਂ ਜਾਣਦਾ ਬਹੁਤ ਸਾਰੀਆਂ ਇੱਦਾਂ ਦੀਆਂ ਧੀਆਂ ਨੂੰ, ਬਹੁਤ ਸਾਰੀਆਂ ਇੱਦਾਂ ਦੀਆਂ ਭੈਣਾਂ ਨੂੰ, ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੇ ਨਾਲ ਦੁੱਖ ਵੰਡਾਏ। ਐਦਾਂ ਨਹੀਂ ਹੈਗਾ ਕਿ ਉਹਨਾਂ ਨੂੰ ਜਮਾਂ ਹੀ ਕੋਈ ਪਰਵਾਹ ਨਹੀਂ ਹੈਗੀ, ਆਪਾਂ ਕਹਿੰਦੇ ਆ ਨਾ। ਔਰ ਅੱਜ ਜਿਹੜੀ ਆ ਧੀ ਦੇ ਲਫ਼ਜ਼ ਆ ਨਾ ਜੀ, ਇਸ ਕੁੜੀ ਦੇ ਲਫ਼ਜ਼, ਮੈਂ ਚਾਹੁੰਦਾ ਕਿ ਕੱਲੀ ਕੱਲੀ ਧੀ ਇਹਨਾਂ ਲਫ਼ਜ਼ਾਂ ਨੂੰ ਜ਼ਰੂਰ ਸੁਣੇ, ਜ਼ਰੂਰ ਸੁਣਿਓ ਜੀ। ਮੈਂ ਉਹਨਾਂ ਸਾਰੀਆਂ ਧੀਆਂ ਭੈਣਾਂ ਨੂੰ ਨਿਮਰਤਾ ਸਹਿਤ ਧੁਰ ਦਿਲੋਂ ਐਨ ਤੜਪ ਕੇ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ ਉਹਨਾਂ ਨੂੰ ਕਿ ਲੋਕ ਮਜ਼ਾਕ ਉਡਾਉਂਦੇ ਆ, ਜਿਹੜੀਆਂ ਕੁੜੀਆਂ ਖਾਸ ਕਰਕੇ ਵਿਗੜ ਚੁੱਕੀਆਂ ਨੇ ਜਾਂ ਜਿਹੜੀਆਂ ਕੁੜੀਆਂ ਥੋੜ੍ਹਾ ਜਿਹਾ ਲੀਹੋਂ ਲਹਿ ਗਈਆਂ ਆ, ਜਿਹੜੀ ਚਕਾਚੌਂਧ ਆਸੇ-ਪਾਸੇ ਜੋ ਮਾਹੌਲ ਵਾਤਾਵਰਣ, ਇੱਕ ਪੱਛਮੀ ਸੱਭਿਆਚਾਰ ਜਿਹੜਾ ਸਾਡੇ ਉੱਪਰ ਹਾਵੀ ਹੋ ਗਿਆ, ਪੁੱਠੀਆਂ ਸਿੱਧੀਆਂ ਰੀਲਾਂ ਬਣਾਈ ਜਾਂਦੀਆਂ ਨੇ, ਖਾਸ ਕਰਕੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਲੋਕ ਕਈ ਵਾਰ ਬੜਾ ਤੁਹਾਡੇ ਮਾਂ-ਬਾਪ ਦੇ ਉੱਪਰ ਵੀ ਕਮੈਂਟ ਕਰਦੇ ਆ ਵੀ ਆਹ ਦੇਖੋ ਉਹਨਾਂ ਦੀ ਧੀ ਆ, ਫਲਾਨੇ ਦੀ ਧੀ ਆ ਜੀ। ਮੇਰੀ ਬੇਨਤੀ ਆ, ਆਹ ਧੀ ਦੇ ਜਿਹੜੇ ਬੋਲ ਆ ਨਾ ਜੀ, ਇਹਨਾਂ ਨੂੰ ਆਪਣੇ ਕੰਨਾਂ ਦੇ ਰਾਹੀਂ ਸੁਣ ਕੇ ਆਪਣੇ ਦਿਲ ਅਤੇ ਆਪਣੇ ਦਿਮਾਗ ਦੇ ਵਿੱਚ ਕੁੜੀਓ ਚੰਗੀ ਤਰ੍ਹਾਂ ਵਸਾ ਲਿਓ।
ਮਾਂ-ਬਾਪ ਦਾ ਦੁੱਖ, ਉਹਨਾਂ ਦਾ ਦਰਦ ਆਪਣੇ ਦਿਲ ਨੂੰ ਥੋੜ੍ਹਾ ਜਿਹਾ ਲਾਓ। ਤੁਸੀਂ ਸੋਚ ਕੇ ਵੇਖੋ, ਆਪਾਂ ਸਾਰੇ ਜਣੇ ਵਿੱਚੇ ਹੀ ਆਉਂਦੇ ਹੈਗੇ ਆ, ਭਾਵੇਂ ਧੀਆਂ ਹੋਣ ਭਾਵੇਂ ਪੁੱਤ ਹੋਣ। ਮਾਂ-ਬਾਪ ਨੇ ਸਾਨੂੰ ਜਦੋਂ ਪਾਲਿਆ ਸੀਗਾ, ਜਦੋਂ ਸਾਨੂੰ ਜਨਮ ਦਿੱਤਾ, ਪਾਲਿਆ, ਵੱਡਿਆਂ ਕੀਤਾ, ਜਦੋਂ ਸਾਨੂੰ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਲੈ ਲੈ ਕੇ ਦਿੱਤੀਆਂ, ਆਪਣਾ ਪੇਟ ਭੁੱਖੇ ਰਹਿ ਰਹਿ ਕੇ ਵੀ ਉਹਨਾਂ ਨੇ ਕੀ ਕੁਝ ਸਾਡੇ ਲਈ ਨਹੀਂ ਕੀਤਾ। ਔਰ ਅਸੀਂ ਜਦੋਂ ਵੱਡੇ ਹੁੰਦੇ ਹਾਂ, ਥੋੜ੍ਹੇ ਜਿਹਾ ਅਸੀਂ ਭੁੱਲ ਜਾਂਦੇ ਹਾਂ, ਸਾਨੂੰ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ ਹੋਰ ਆ, ਸਾਡੀ ਆਪਣੀ ਜ਼ਿੰਦਗੀ ਆ, ਅਸੀਂ ਭੁੱਲ ਜਾਂਦੇ ਹਾਂ। ਉਹਨਾਂ ਨੇ ਆਪਣੀਆਂ ਇੱਛਾਵਾਂ ਦੇ ਉੱਪਰ ਕਾਬੂ ਪਾਇਆ, ਉਹਨਾਂ ਨੇ ਆਪਣੀਆਂ ਇੱਛਾਵਾਂ ਨੂੰ ਮਾਰ ਲਿਆ। ਕਈ ਇੱਛਾਵਾਂ ਉਹਨਾਂ ਨੇ ਛੱਡ ਦਿੱਤੀਆਂ ਕਿ ਮੇਰੇ ਮਨ ਦੀ ਫਲਾਣੀ ਇੱਛਾ ਸੀਗੀ, ਮੈਂ ਛੱਡੀ, ਮੈਂ ਆਪਣੀ ਧੀ ਦੀ, ਮੈਂ ਆਪਣੇ ਪੁੱਤ ਦੀ ਫਲਾਣੀ ਇੱਛਾ ਪੂਰੀ ਕਰਦੇ ਹਾਂ। ਕਈ ਮਾਂ-ਬਾਪ ਉਹ ਆਪਣੇ ਪੁੱਤਾਂ ਦੇ ਨਾਲ ਜ਼ਿਆਦਾ ਕਰਦੇ ਆ, ਪਰ ਧੀਆਂ ਦੀਆਂ ਇੱਛਾਵਾਂ ਦਾ ਖਿਆਲ ਨਹੀਂ ਰੱਖਦੇ। ਉਹ ਤੁਸੀਂ ਸੋਚ ਕੇ ਦੇਖੋ, ਉਹ ਆਹ ਕਹਾਵਤ ਬਣੀ ਆ ਨਾ ਜਿਹੜੀ ਮੈਂ ਬਾਰ-ਬਾਰ ਉਹਨੂੰ ਰਿਪੀਟ ਕਰਦਾ ਪਿਆ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਆਹ ਸੜਕ ਦੇ ਉੱਪਰ ਡਿੱਗੀ ਹੋਈ ਨੇ, ਲੱਤਾਂ ਟੁੱਟ ਗਈਆਂ ਉਹਦੀਆਂ, ਉਸ ਵੇਲੇ ਵੀ ਉਹਨੇ ਦੁੱਖ ਜ਼ਾਹਰ ਕੀਤਾ, ਉਹਨੇ ਦੁੱਖ ਵੰਡਾਇਆ ਉਸ ਵੇਲੇ ਵੀ ਆਪਣੀ ਮਾਂ ਦਾ। ਮੇਰੀ ਮਾਂ ਨੂੰ ਨਾ ਦੱਸਿਓ, ਮੇਰੀ ਮਾਂ ਨੇ ਮਰ ਜਾਣਾ। ਮੈਂ ਉਹਨਾਂ ਕੁੜੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇਸ ਕੁੜੀ ਦੇ ਵੱਲੋਂ ਬੋਲੀ ਹੋਈ ਜਿਹੜੀ ਉਹ ਕੋਈ ਲਾਈਨ ਆ ਨਾ ਜੀ, ਤੁਸੀਂ ਜ਼ਰੂਰ ਆਪਣੇ ਚੇਤੇ ਦੇ ਵਿੱਚ ਰੱਖਿਓ। ਆਪਣੇ ਮਾਂ-ਬਾਪ ਦੀ ਇੱਜ਼ਤ ਦਾ ਆਪਾਂ ਜ਼ਰੂਰ ਸਾਰੇ ਜਣੇ ਧਿਆਨ ਰੱਖੀਏ। ਕਈ ਵਾਰ ਆਪਾਂ ਆਪ ਵੀ ਬਹੁਤ ਸਾਰੇ ਜਿੰਨੇ ਆਪਾਂ ਇੱਕ ਦੂਜੇ ਨੂੰ ਮੱਤਾਂ ਦੇਣ ਡਏ ਹੁੰਦੇ ਹਾਂ, ਕਈ ਵਾਰੀ ਮੇਰੇ ਵਰਗੇ ਅਸੀਂ ਆਪ ਵੀ ਕਈ ਵਾਰੀ ਲੀਹੋਂ ਲਹਿ ਚੁੱਕੇ ਹੁੰਦੇ ਹਾਂ ਆਪਣੇ ਸਮੇਂ ਦੇ ਵਿੱਚ। ਪਰ ਜਦੋਂ ਸਮਾਂ ਲੰਘ ਜਾਂਦਾ ਨਾ, ਜਦੋਂ ਮਾਂ-ਬਾਪ ਜਦੋਂ ਸਿਰ ਦੇ ਉੱਪਰ ਨਹੀਂ ਰਹਿਣੇ, ਜਦੋਂ ਦਾਦੀ ਦਾਦਾ ਜਿਨ੍ਹਾਂ ਨੇ ਬੜੇ ਚਾਵਾਂ ਦੇ ਨਾਲ, ਬੜੇ ਲਾਡਾਂ ਦੇ ਨਾਲ ਪਾਲਿਆ, ਜਦੋਂ ਉਹ ਸਿਰ ਦੇ ਉੱਪਰ ਨਹੀਂ ਰਹਿਣੇ ਨਾ, ਬੜੇ ਚੇਤੇ ਆਉਣੇ ਆ ਉਸ ਵੇਲੇ। ਤੁਸੀਂ ਦੇਖਿਓ, ਜੇ ਤਾਂ ਜ਼ਮੀਰ ਜਾਗ ਗਈ ਤਦ ਚੇਤੇ ਆਉਣੇ ਆ, ਜੇ ਜ਼ਮੀਰ ਨਾ ਜਾਗੀ ਨਾ, ਜੇ ਨਾ ਅਹਿਸਾਸ ਹੋਇਆ ਵੀ ਮੈਂ ਗਲਤੀਆਂ ਕੀਤੀਆਂ ਸੀ, ਨਾ ਕੋਈ ਪਛਤਾਵਾ, ਫੇਰ ਕੋਈ ਫਰਕ ਨਹੀਂ ਜੇ ਪੈਣਾ ਹੈਗਾ, ਇਹ ਵੀ ਗੱਲ ਪੱਕੀ ਆ। ਪਰ ਜੇ ਤੁਹਾਡੀ ਜ਼ਮੀਰ ਜਾਗ ਗਈ ਤੇ ਜੇ ਕਿਧਰੇ ਤੁਹਾਨੂੰ ਇਸ ਗੱਲ ਦਾ ਪਛਤਾਵਾ ਹੋ ਗਿਆ, ਕਿਧਰੇ ਅਹਿਸਾਸ ਹੋ ਗਿਆ ਵੀ ਮੈਂ ਕਿਸ ਤਰੀਕੇ ਦੇ ਨਾਲ ਜਵਾਨੀ ਵੇਲੇ ਜਾਂ ਜਦੋਂ ਮੈਂ ਜਵਾਨੀ ਵੱਲ ਨੂੰ ਵਧਣ ਲੱਗਾ ਸੀਗਾ, ਮੈਂ ਆਪਣੇ ਮਾਤਾ ਪਿਤਾ ਨਾਲ ਪੇਸ਼ ਆਉਂਦਾ ਰਿਹਾ, ਉਸ ਵੇਲੇ ਬੜੀ ਤਕਲੀਫ ਹੋਣੀ ਆ, ਤੁਸੀਂ ਦੇਖੀ ਜਾਇਓ। ਉਸ ਵੇਲੇ ਆਹ ਇੱਕ ਲਾਈਨ ਜਿਹੜੀ ਉਸ ਕੁੜੀ ਨੇ ਬੋਲੀ ਹੈ ਨਾ, ਤੁਹਾਡਾ ਹਿਰਦਾ ਟੁੰਬ ਜਾਇਆ ਕਰਨਾ ਉਸ ਇੱਕ ਲਾਈਨ ਨੇ। ਘੰਟਾ ਘੰਟਾ ਇੱਕੋ ਹੀ ਲਾਈਨ ਤੁਸੀਂ ਰਿਪੀਟ ਕਰ ਕਰਕੇ, ਕਰ ਕਰਕੇ, ਕਰ ਕਰਕੇ ਵੀਡੀਓ ਸੁਣਿਆ ਕਰੋਗੇ। ਆਓ ਆਪਾਂ ਉਹਨਾਂ ਕੁੜੀਆਂ ਦੇ ਵਿੱਚ, ਉਹਨਾਂ ਮੁੰਡਿਆਂ ਦੇ ਵਿੱਚ ਆਪਣੇ ਆਪ ਨੂੰ ਸ਼ੁਮਾਰ ਕਰੀਏ ਜਿਹੜੇ ਇਸ ਤਰੀਕੇ ਦੇ ਨਾਲ ਆਪਣੇ ਮਾਂ-ਬਾਪ ਦਾ ਦਰਦ ਆਪਣੇ ਦਿਲ ਨੂੰ ਲਾਉਂਦੇ ਆ। ਮਾਂ-ਬਾਪ ਅੱਜ ਘਰੋਂ ਜਦੋਂ ਧੀਆਂ ਨੂੰ, ਪੁੱਤਾਂ ਨੂੰ, ਖਾਸ ਕਰਕੇ ਧੀਆਂ ਨੂੰ ਜਦੋਂ ਘਰੋਂ ਬਾਹਰ ਭੇਜਦੇ ਆ ਨਾ, ਉਹਨਾਂ ਦੇ ਮਨਾਂ ਵਿੱਚ 3600 ਤਰ੍ਹਾਂ ਦੇ ਡਰ ਹੁੰਦੇ ਆ। ਜੋ ਆਸੇ-ਪਾਸੇ ਵਾਤਾਵਰਨ ਹੈਗਾ, ਸਰਕਾਰਾਂ ਦਾ ਫੇਲੀਅਰ ਆ, ਸੜਕਾਂ ਦੇ ਉੱਪਰ ਮੌਤ ਨੱਚਦੀ ਘੁੰਮਦੀ ਪਈ ਆ। ਅੱਜ ਹਾਲਾਤ ਜਿਹੋ ਜਿਹੇ ਬਣੇ ਹੋਏ ਆ, ਆਪਾਂ ਰੋਜ਼ ਦੇਖਦੇ ਆ, ਰੋਜ਼ ਖਬਰਾਂ ਪੜ੍ਹਦੇ ਆ, ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨਾ ਵੀ ਪਿਓ ਨੇ ਧੀ ਤੋਂ ਦੁਖੀ ਹੋ ਕੇ ਫਲਾਨਾ ਕੰਮ ਕਰ ਦਿੱਤਾ ਜਾਂ ਧੀ ਨੂੰ ਉਹਨੇ ਉਹਦਾ ਗਲਾ ਘੁੱਟਤਾ, ਉਹਨੂੰ ਨਹਿਰ 'ਚ ਧੱਕਾ ਦੇ ਦਿੱਤਾ। ਕਿਉਂ ਹੁੰਦਾ ਸਾਰਾ ਕੁਝ ਭਲਾ ਇਹ?
ਸਮਾਜ ਦੇ ਵਿੱਚ ਕਈ ਵਾਰ ਆਪਾਂ ਕੁਝ ਇਦਾਂ ਦੇ ਕੰਮਕਾਰ ਕਰ ਜਾਂਦੇ ਆ ਜਿਹਦੇ ਕਰਕੇ ਉਹਨਾਂ ਦਾ ਸਿਰ ਨੀਵਾਂ ਹੁੰਦਾ। ਇਸ ਕਰਕੇ ਫਿਰ ਉਹ ਨਮੋਸ਼ੀ ਦੇ ਵਿੱਚ ਆ ਕੇ ਕਈ ਵਾਰ ਬਹੁਤ ਕੁਝ ਕਰ ਜਾਂਦੇ ਆ। ਬਹੁਤ ਕੁਝ ਹੁੰਦਾ ਜੀ, ਆਪਾਂ ਆਪਣੀ ਜ਼ਿੰਦਗੀ 'ਚ ਪਿੱਛੇ ਝਾਤ ਮਾਰ ਕੇ ਦੇਖ ਲਈਏ, ਪਰ ਸਮਾਂ ਰਹਿੰਦਿਆਂ ਪਛਤਾਵਾ ਕਰ ਲਈਏ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਦੇ ਉੱਪਰ ਵੀ ਸੁਰਖਰੂ ਹੋ ਜਾਂਗੇ। ਅਸੀਂ ਪਛਤਾਵਾ ਕਰ ਲਈਏ, ਆਪਣੀ ਜ਼ਿੰਦਗੀ ਨੂੰ ਆਪਾਂ ਅੱਗਾ ਸਵਾਰ ਲਈਏ, ਫਿਰ ਜਿਹੜੇ ਸਾਡੇ ਪਿੱਛੇ ਵਾਲੇ ਹੁੰਦੇ ਆ ਨਾ, ਘੱਟੋ ਘੱਟ ਉਹਨਾਂ ਨੂੰ ਵੀ ਲੱਗਦਾ ਵੀ ਚਲੋ ਜੋ ਮਰਜ਼ੀ ਸੀ, ਇਹਨਾਂ ਨੇ ਹੁਣ ਅੱਗਾ ਸਵਾਰ ਲਿਆ ਆਪਣਾ। ਉਹ ਫਿਰ ਵੀ ਸਾਨੂੰ ਅਸੀਸਾਂ ਦਿੰਦੇ ਆ ਮਾਂ ਬਾਪ। ਬਸ ਆਹ ਮੇਰੇ ਮਨ ਦੇ ਵਿੱਚ ਕੁਝ ਘੁੰਮਦਾ ਸੀਗਾ, ਮੈਂ ਆਹੀ ਗੱਲਾਂ ਕਰਨ ਵਾਸਤੇ ਦਰਸ਼ਕੋ ਮੈਂ ਤੁਹਾਡੇ ਰੂਬਰੂ ਹੋਇਆ ਸੀਗਾ। ਖਾਸ ਕਰਕੇ ਉਹ ਮਾਂ-ਬਾਪ, ਉਹਨਾਂ ਨੂੰ ਅਸਲ 'ਚ ਡਰ, ਕਿਉਂਕਿ ਸਰਕਾਰਾਂ ਦਾ ਫੇਲੀਅਰ ਇੱਥੇ ਬਹੁਤ ਕੁਝ ਐਵੇਂ ਦਾ ਹੈਗਾ, ਪਤਾ ਨਹੀਂ ਕੀ ਕੁਝ ਵਾਪਰ ਜਾਂਦਾ ਇੱਥੇ ਧੀਆਂ ਦੇ ਨਾਲ। ਮਾਂ-ਬਾਪ ਘਰੋਂ ਧੀਆਂ ਨੂੰ ਭੇਜਣ ਤੋਂ ਪਹਿਲਾਂ 100 ਵਾਰ ਸੋਚਦੇ ਆ ਕਿ ਭੇਜ ਦਈਏ ਨਾ ਭੇਜ ਦਈਏ। ਜ਼ਰੂਰੀ ਨਹੀਂ ਹੈਗਾ ਕਿ ਸਮਾਜ ਦਾ ਬੇੜਾ ਗਰਕ ਹੋ ਚੁੱਕਾ ਆ, ਜ਼ਰੂਰੀ ਨਹੀਂ ਹੈਗਾ। ਇਸ ਧੀ ਨੇ ਅੱਜ ਦੱਸ ਦਿੱਤਾ, ਇਹ ਬਿਲਕੁਲ ਸਾਹਮਣੇ ਪ੍ਰਤੱਖ ਪ੍ਰਮਾਣ ਹੈਗਾ। ਅੱਜ ਸੜਕ ਦੇ ਉੱਪਰ ਡਿੱਗੀ ਪਈ ਇਸ ਧੀ ਨੇ, ਮੇਰਾ ਤਾਂ ਹਿਰਦਾ ਵਲੂੰਧਰਿਆ ਗਿਆ ਜੀ। ਮੈਂ ਬਸ ਇਸ ਕਰਕੇ ਤੁਹਾਡੇ ਰੂਬਰੂ ਹੋਇਆ ਸੀਗਾ ਕਿ ਜਿਹੜੀ ਉਹ ਕਹਾਵਤ ਸਾਡੇ ਪੰਜਾਬ 'ਚ ਬੋਲੀ ਜਾਂਦੀ ਆ ਨਾ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਉਹਨੇ ਸੜਕ ਦੇ ਉੱਪਰ ਡਿੱਗੀ ਪਈ ਨੇ ਵੀ ਲੱਤਾਂ ਟੁੱਟੀਆਂ ਹੋਈਆਂ ਨੇ, ਲੋਕ ਉਹਦੀਆਂ ਬਾਹਾਂ ਫੜ ਕੇ ਉਹਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਪਏ ਆ, ਕੋਈ ਉਹਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕਰਦਾ ਪਿਆ। ਐਦਾਂ ਦੇ ਹਾਲਾਤਾਂ ਵਿੱਚ ਵੀ ਉਸ ਕੁੜੀ ਨੇ ਆਪਣੀ ਮਾਂ ਦਾ ਦੁੱਖ ਵੰਡਾਇਆ ਸੜਕ ਦੇ ਉੱਪਰ। ਬਸ ਇੱਕ ਆ ਦਰਦ ਜਿਹਾ ਸੀਗਾ, ਇੱਕ ਆ ਮਨ ਦੇ ਵਿੱਚ ਗੱਲ ਘੁੰਮਦੀ ਸੀਗੀ, ਬਹੁਤ ਜ਼ਿਆਦਾ ਮਨ ਭਾਵੁਕ ਜਿਹਾ ਸੀਗਾ, ਇਸ ਕਰਕੇ ਮੈਂ ਤੁਹਾਡੇ ਰੂਬਰੂ ਹੋ ਗਿਆ। ਇੱਕ ਜਾਂਦੇ ਜਾਂਦੇ ਬੇਨਤੀ ਕਰਨੀ ਚਾਹੂੰਗਾ, ਕੁੜੀ ਨੂੰ pgi refer ਕਰ ਦਿੱਤਾ ਗਿਆ ਹੈਗਾ। ਮੈਨੂੰ ਨਹੀਂ ਪਤਾ ਹੈਗਾ ਕਿ ਪਿੱਛੋਂ ਪਰਿਵਾਰ ਤੋਂ ਕਿਹੋ ਜਿਹੇ ਪਰਿਵਾਰ ਤੋਂ ਹੈਗੀ ਆ ਕੁੜੀ, ਹੋ ਸਕਦਾ ਮਾਂ ਦੀ ਕੋਈ ਜ਼ਰੂਰਤ ਹੋਵੇ, ਹੋ ਸਕਦਾ ਨਾ ਹੋਵੇ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਜੇ ਉਹਨਾਂ ਦੇ ਪਿੰਡ ਵਾਲੇ ਜਾਂ ਲਾਗਲੇ ਬੰਨੇ ਕੋਈ ਜੇ ਕੋਈ ਇਸ ਗੱਲ ਨੂੰ ਸੁਣਦਾ ਤਾਂ ਜਾਂ ਕੋਈ ਉਹਨਾਂ ਤੱਕ ਪਹੁੰਚ ਕਰ ਸਕਦਾ ਹੋਵੇ ਤਾਂ ਜ਼ਰੂਰ ਉਹਨਾਂ ਤੱਕ ਅਪਰੋਚ ਕਰਿਓ। ਜੇ ਉਸ ਧੀ ਦੇ ਅੰਦਰ ਇਹ ਦਰਦ ਸੀਗਾ ਨਾ ਆਪਣੀ ਮਾਂ ਦਾ, ਆਪਣੇ ਬਾਪ ਦਾ, ਆਪਣੇ ਘਰ ਦਾ, ਵੀ ਉਹਨਾਂ ਨੂੰ ਦੱਸਿਓ ਨਾ, ਉਹਨਾਂ ਦੇ ਕੋਲੋਂ ਦੁੱਖ ਝੱਲਿਆ ਨਹੀਂ ਜਾਣਾ, ਮਰ ਜਾਣਾ ਮੇਰੀ ਮਾਂ ਨੇ, ਤਾਂ ਨਾ ਮਰਨ ਦਿਓ ਜੀ। ਤੁਸੀਂ ਨਾਲ ਖੜ੍ਹ ਜਿਓ ਜੇ ਕੋਈ ਖੜ੍ਹ ਸਕਦਾ ਹੋਊਗਾ, ਜਿੰਨੇ ਜੋਗਾ ਕੋਈ ਵੀ ਹੋਊਗਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜਾਂਦੇ ਜਾਂਦੇ, ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਨ, ਇਸ ਧੀ ਨੂੰ ਤੰਦਰੁਸਤੀ ਬਖਸ਼ਣ। ਉਮੀਦ ਕਰਦੇ ਆ ਕਿ ਜਿਹੜੇ ਉੱਥੋਂ ਦੇ ਡਾਕਟਰ ਹੈਗੇ ਨੇ, ਕਹਿੰਦੇ ਆ ਕਿ ਡਾਕਟਰ ਰੱਬ ਦਾ ਦੂਆ ਰੂਪ ਹੁੰਦਾ ਹੈਗਾ। ਮੈਂ ਤੇ ਅਰਦਾਸ ਕਰਦਾ ਕਿ ਉੱਥੇ ਕੋਈ ਨਾ ਕੋਈ ਡਾਕਟਰ ਰੱਬ ਬਣ ਕੇ ਉਸ ਕੁੜੀ ਨੂੰ ਟੱਕਰ ਜਾਏ ਤੇ ਉਹ ਕੁੜੀ ਦੁਬਾਰਾ ਚੱਲਣ ਫਿਰਨ ਜੋਗੀ ਹੋ ਜਾਵੇ। ਐਦਾਂ ਦੀ ਆਪਾਂ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਪਿੱਛੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ ਬਖਸ਼ਣ। ਅਕਾਲ ਪੁਰਖ ਵਾਹਿਗੁਰੂ ਜੀ ਜ਼ਰੂਰ ਸਾਥ ਦਿਓ ਜੀ ਉਸ ਧੀ ਦਾ। ਜੇ ਕੋਈ ਲਾਗੇ ਬੰਨੇ ਕੋਈ ਉਹਨਾਂ ਨੂੰ ਜਾਣਦਾ, ਜੇ ਕਿਸੇ ਨੂੰ ਲੱਗਦਾ ਕਿ ਉਹਨਾਂ ਨੂੰ ਜ਼ਰੂਰਤ ਹੈਗੀ ਆ ਤਾਂ ਸਿੱਧਾ ਸੰਪਰਕ ਕਰਿਓ ਉਹਨਾਂ ਦੇ ਨਾਲ। ਹੋ ਸਕਦਾ ਮੈਂ ਜਿੰਨੀਆਂ ਵੀ ਗੱਲਾਂ ਬਾਤਾਂ ਕੀਤੀਆਂ, ਪਤਾ ਨਹੀਂ ਅੱਜ ਮੈਂ ਕੀ ਬੋਲ ਗਿਆ, ਦਰਅਸਲ ਮੇਰੇ ਦਿਮਾਗ ਦੇ ਵਿੱਚ ਆਹੀ ਕੁਝ ਘੁੰਮਦਾ ਪਿਆ ਸੀਗਾ, ਮਨ ਬੜਾ ਜਜ਼ਬਾਤੀ ਸੀਗਾ। ਕੋਈ ਗੱਲ ਮੇਰੇ ਕੋਲੋਂ ਵੱਧ ਘੱਟ ਜਾਂ ਬਾਰ-ਬਾਰ ਕੋਈ ਗੱਲਾਂ ਬੋਲੀਆਂ ਗਈਆਂ ਹੋਣ ਤਾਂ ਕਈ ਵਾਰੀ ਸੁਣਨ ਵਾਲੇ ਬੋਰ ਜਿਹੇ ਹੋ ਜਾਂਦੇ ਆ, ਮੈਂ ਖਿਮਾ ਮੰਗਦਾ। ਬਹੁਤ ਬਹੁਤ ਧੰਨਵਾਦ ਜੀ।